ਹਾਂਜੀ ਜੇਪੀ ਭਾਜੀ, ਅੱਜ ਤੁਹਾਡੀ ਸੰਸਥਾ ਦੇ ਵਿੱਚ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੰਜੀਨੀਅਰ ਜੇਪੀ ਸਿੰਘ, ਪੰਜਾਬ ਪ੍ਰਧਾਨ ਹਿਊਮਨ ਰਾਈਟਸ ਸੁਰੱਖਿਆ ਸੁਸਾਇਟੀ। ਮੈਂ ਮੈਡਮ ਜੀ ਦਾ, ਐਸਐਚਓ ਸਾਹਿਬ ਦਾ ਬਹੁਤ ਬਹੁਤ ਦਿਲੀ ਧੰਨਵਾਦ ਕਰਦਾ ਕਿ ਇਹਨਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਸੱਦੇ ਤੇ ਇੱਥੇ ਆਏ ਨੇ ਤੇ ਜਿਹੜੀ ਸਾਡੀ ਮਹੀਨਾਵਾਰ ਮੀਟਿੰਗ ਆ, ਉਹਦੇ ਵਿੱਚ ਇਹ ਉਪਸਥਿਤ ਹੋਏ ਨੇ। ਤੇ ਇਹਨਾਂ ਦਾ ਮੈਂ ਇੱਕ ਵਿਸ਼ੇਸ਼ ਧੰਨਵਾਦ ਹੀ ਕਰਦਾ ਕਿ ਇਹਨਾਂ ਦੇ ਪਹਿਲਾਂ ਵੀ ਧਾਰੀਵਾਲ ਰਹਿ ਕੇ ਗਏ ਨੇ ਤੇ ਬਹੁਤ ਵਧੀਆ ਪ੍ਰਸ਼ਾਸਨ ਇਹਨਾਂ ਨੇ ਇੱਥੇ ਚਲਾਇਆ ਵਾ। ਹੁਣ ਵੀ ਜਦੋਂ ਦੇ ਆਏ ਨੇ ਤੇ ਦਿਨ ਰਾਤ ਮਿਹਨਤ ਕਰਨੇ, ਧਾਰੀਵਾਲ ਬਹੁਤ ਸਾਰਾ ਸੁਧਾਰ ਹੋਇਆ। ਬਹੁਤ ਸਾਰੇ ਜਿਹੜੇ ਨਸ਼ਿਆਂ ਵਾਲੇ ਬੰਦੇ ਆ, ਉਹ ਇੱਥੋਂ ਭੱਜ ਗਏ ਨੇ ਤੇ ਅੱਗੇ ਵੀ ਇਹਨਾਂ ਦਾ ਬਹੁਤ ਵਧੀਆ ਕੰਮ ਚੱਲ ਰਿਹਾ ਵਾ। ਆਪਾਂ ਇਹਨਾਂ ਨੂੰ ਕੁਝ ਸ਼ਹਿਰ ਦੇ ਜਿਹੜੇ ਮਸਲੇ ਸੀ, ਇਹਨਾਂ ਨਾਲ ਸਾਂਝੇ ਕੀਤੇ ਆ ਤੇ ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਆਉਣ ਵਾਲੇ ਦਿਨਾਂ 'ਚ ਉਹ ਵੀ ਸਾਰਾ ਕਲੀਅਰ ਹੋ ਜਾਏਗਾ। ਬਾਕੀ ਮੈਂ ਆਪਣੀ ਸੰਸਥਾ ਵੱਲੋਂ, ਆਪਣੀ ਸਾਰੀ ਟੀਮ ਵੱਲੋਂ, ਪੁਲਿਸ ਪ੍ਰਸ਼ਾਸਨ ਦਾ ਅਸੀਂ 15-20 ਸਾਲਾਂ ਤੋਂ ਕੰਮ ਕਰ ਰਹੇ ਹਾਂ, ਪਹਿਲਾਂ ਵੀ ਸਾਥ ਦਿੰਦੇ ਸੀ ਤੇ ਮੈਡਮ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿੱਥੇ ਵੀ ਸਾਡੀ ਲੋੜ ਆ, ਕਿਸੇ ਵੀ ਤਰ੍ਹਾਂ ਦੀ ਲੋੜ ਆ ਸੋਸ਼ਲ ਵਰਕਰ ਦੀ ਜਾਂ ਕਿਤੇ ਵੀ, ਆਪਾਂ ਇਹਨਾਂ ਦੇ ਨਾਲ ਰਲ ਕੇ ਨਸ਼ਿਆਂ ਦੇ ਕੈਂਪ ਲਾਵਾਂਗੇ। ਬਲੱਡ ਕੈਂਪ ਵੀ ਇਹ ਅੱਗੇ ਲਾਉਂਦੇ ਆ, ਪਰ ਹੁਣ ਜਿਹੜੀ ਮੇਨ ਇਸ ਟਾਈਮ ਇੱਕ ਮੁੱਦਾ ਵਾ, ਉਹ ਨਸ਼ਿਆਂ ਦਾ ਹੀ ਸਭ ਤੋਂ ਵੱਡਾ, ਕਿਉਂਕਿ ਜਿਹੜੀਆਂ ਚੋਰੀਆਂ ਦਾ ਸਾਡੇ ਜ਼ਿਲ੍ਹੇ ਦੇ ਯੂਥ ਪ੍ਰਧਾਨ ਸਾਹਿਬ ਨੇ ਵੀ ਐਚਐਸਓ ਸਾਹਿਬ ਨਾਲ ਕੀਤੀ ਆ ਗੱਲਬਾਤ, ਜਿਹੜਾ ਚੋਰੀਆਂ ਦਾ ਚੋਰੀ ਨਹੀਂ ਆ, ਇਹ ਸਿਰਫ ਇੱਕ ਨਸ਼ੇ ਦਾ ਹੀ ਆ। ਜਿਹੜੇ ਘਰਾਂ ਤੋਂ ਵਿਗੜੇ ਹੋਏ ਬੱਚੇ, ਪੈਸੇ ਨਹੀਂ ਮਿਲਦੇ ਤੇ ਚੋਰੀਆਂ ਜਿਹੜੀਆਂ ਆਪਣੇ ਨਸ਼ੇ ਦੀ ਪੂਰਤੀ ਲਈ ਕਰਦੇ ਆ। ਤੇ ਜਦੋਂ ਇਹਨਾਂ ਨੇ ਨਸ਼ਿਆਂ ਤੇ ਠੱਲ ਪਾਤੀ ਤੇ ਮੇਰਾ ਖਿਆਲ ਹੈ ਕਿ 80-85% ਜਿਹੜੇ ਮਸਲੇ ਆ, ਵੈਸੇ ਹੀ ਹੱਲ ਹੋ ਜਾਣੇ ਜੀ। ਸਰ, ਆਪਾਂ ਜਿੱਥੇ ਵੀ ਕੋਈ ਸਾਨੂੰ ਮਸਲਾ ਉਠਾਇਆ ਜਾਂਦਾ ਵਾ ਧਾਰੀਵਾਲ ਦੀ ਬਿਹਤਰੀ ਲਈ ਜਾਂ ਗੁਰਦਾਸਪੁਰ ਜ਼ਿਲ੍ਹੇ ਲਈ, ਆਪਾਂ ਬਾਕੀ ਸੰਸਥਾ ਨਾਲ ਵੀ ਮਿਲ ਕੇ ਅਸੀਂ ਉਹ ਮਸਲੇ ਨੂੰ ਉਠਾਉਂਦੇ ਆ। ਭਾਵੇਂ ਉਹ ਸਾਡਾ ਜਿਹੜੀ ਇਹ ਸੰਸਥਾ ਵਾ, ਨਾਨ ਪੋਲੀਟੀਕਲ ਆ, ਅਸੀਂ ਕਿਸੇ ਪਾਰਟੀ ਕੋ ਨਹੀਂ ਕਿਸੇ ਨਾਲ ਜੁੜੇ, ਨਾ ਕਿਸੇ ਨਾਲ ਉਹ ਗੱਲ ਆ। ਸਾਨੂੰ ਜਿੱਥੇ ਵੀ ਕਿਤੇ ਗਲਤ ਲੱਗਦੀ ਆ, ਭਾਵੇਂ ਮੌਜੂਦਾ ਸਰਕਾਰ ਵੀ ਹੋਏ, ਆਪਾਂ ਉਹਦੇ ਵੀ ਖਿਲਾਫ ਬੋਲਦੇ ਆ ਜਿੱਥੇ ਬੋਲਣ ਦੀ ਲੋੜ ਆ, ਤੇ ਭਾਵੇਂ ਉਹ ਕੋਈ ਵੀ ਹੋਵੇ। ਅੱਗੇ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਜਿਹਨੂੰ ਵੀ ਕੋਈ ਲੋੜ ਪੈਂਦੀ, ਕਿਸੇ ਨਾਲ ਧੱਕਾ ਹੁੰਦਾ ਵਾ, ਕਿਸੇ ਦੀ ਕੋਈ ਸੁਣਵਾਈ ਨਹੀਂ ਹੁੰਦੀ, ਤਾਂ ਸਾਡੇ ਨਾਲ ਰਾਬਤਾ ਕਾਇਮ ਕਰਨਗੇ। ਅਸੀਂ ਮੈਡਮ ਜੀ ਕੋਲ ਜਾ ਕੇ ਉਹਨਾਂ ਦੀ ਜਿਹੜੀ ਆ ਬੇਨਤੀ ਲੈ ਕੇ ਜਾਵਾਂਗੇ। ਸਾਨੂੰ ਪਤਾ ਕਿ ਉਹ ਤਾਂ ਉਹਨਾਂ ਦਾ ਸਾਰਾ ਮਸਲਾ ਹੱਲ ਹੋਵੇਗਾ। ਧਾਰੀਵਾਲ 'ਚ ਬੜੇ ਮਸਲੇ ਆ, ਉਹ ਜਲਦ ਤੋਂ ਜਲਦ ਸਾਰੇ ਅਸੀਂ ਮਿਲ ਕੇ ਪ੍ਰਸ਼ਾਸਨ ਹੱਲ ਕੀਤੇ ਜਾਣਗੇ।
ਕਿ ਅੱਜ ਤੁਸੀਂ ਹਿਊਮਨ ਰਾਈਟਸ ਸੁਰੱਖਿਆ ਸੁਸਾਇਟੀ ਦੀ ਧਾਰੀਵਾਲ ਵਿਖੇ ਮੀਟਿੰਗ 'ਚ ਪਹੁੰਚੇ ਹੋ।
ਇਸ ਹਿਊਮਨ ਰਾਈਟਸ ਸੁਸਾਇਟੀ ਨੇ ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਕਿ ਮੈਨੂੰ ਇਹਨਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਤੇ ਸਾਡੀਆਂ ਬਹੁਤ ਸਾਰੀਆਂ ਸ਼ਹਿਰ ਤੇ ਨਸ਼ਿਆਂ ਸੰਬੰਧੀ ਜਿਹੜੀਆਂ ਹੈਗੀਆਂ ਵਾ, ਬੱਚੇ ਜਿਹੜੇ ਪਟਾਕੇ ਮਾਰ ਰਹੇ ਹੈਗੇ ਉਹਨਾਂ ਸੰਬੰਧੀ, ਤੇ ਜਿਹੜੇ ਕੁਝ ਜਗ੍ਹਾ ਦੇ ਵਿੱਚ ਜੂਆ ਚੱਲ ਰਿਹਾ ਹੈਗਾ, ਸਾਡੀ ਸਾਂਝੀ ਇੱਕ ਪਲਾਨ ਬਣੀ ਆ ਜਿਹਦੇ ਨਾਲ ਅਸੀਂ ਸਾਰੇ ਰਲ ਕੇ ਇਸ ਮੁੱਦਿਆਂ ਨੂੰ ਜਿਹੜਾ ਅਸੀਂ ਉਠਾਵਾਂਗੇ ਤੇ ਸਾਰਾ ਜਿਹੜਾ ਅਸੀਂ ਇਹਨਾਂ ਦੇ, ਇਹ ਸਾਡੇ ਨਾਲ ਸਹਿਯੋਗ ਦੇਣਗੇ, ਅਸੀਂ ਇਹਨਾਂ ਨਾਲ ਸਹਿਯੋਗ ਦੇਵਾਂਗੇ। ਬਹੁਤ ਹੀ ਮੈਨੂੰ ਇਹਨਾਂ ਨੂੰ ਖੁਸ਼ੀ ਹੋਈ ਕਿ ਮੇਰੇ ਨੂੰ ਇਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਹਰ ਤਰ੍ਹਾਂ, ਜਿੱਦਾਂ ਗਰੀਬਾਂ ਵਾਸਤੇ ਲੜਕੀਆਂ ਦੇ ਵਿਆਹ ਕਰਦੇ ਨੇ ਜਾਂ ਕਿਸੇ ਨੂੰ ਰਾਸ਼ਨ ਦੀ ਲੋੜ, ਕਿਸੇ ਨੂੰ ਮੈਡੀਸਨ ਦੀ ਲੋੜ ਆ, ਇਹ ਸੰਸਥਾ ਜਿਹੜਾ ਸਾਰਾ ਕੰਮ ਕਰ ਰਹੀ ਆ। ਤੇ ਇਹਨਾਂ ਦੇ ਨਾਲ ਮੇਰੀ ਅੱਜ ਜਿਹੜੀ ਗੱਲਬਾਤ ਹੋਈ ਆ, ਲਾਅ ਐਂਡ ਆਰਡਰ ਦੇ ਨਾਲ ਨਾਲ ਇਹ ਗੱਲਾਂ ਦੇ ਨਾਲ ਨਾਲ ਸਾਡੇ ਨਾਲ ਇਹ ਵੀ ਸਹਿਯੋਗ ਦੇਣਗੇ ਸਾਡੇ ਨਾਲ।
ਮੈਡਮ, ਲਗਾਤਾਰ ਇਸ ਸੰਸਥਾ ਦੀ ਗੱਲ ਕਰੀਏ ਤਾਂ ਇਹਨਾਂ ਵੱਲੋਂ ਨਸ਼ਿਆਂ ਵਿਰੋਧੀ ਸੈਮੀਨਾਰ ਔਰ ਖੂਨਦਾਨ ਕੈਂਪ ਲਗਾਏ ਜਾਂਦੇ ਆ।
ਜੀ।
ਕੀ ਧਾਰੀਵਾਲ ਪੁਲਿਸ ਵੀ ਇਹਨਾਂ ਦੇ ਸਹਿਯੋਗ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਸੈਮੀਨਾਰ ਨਸ਼ਾ ਵਿਰੋਧੀ ਲਗਾਏਗੀ?
ਹਾਂ, ਬਿਲਕੁਲ, ਅਸੀਂ ਅਗਲੇ ਹਫਤੇ ਦਾ ਹੀ ਪ੍ਰੋਗਰਾਮ ਉਲੀਕ ਰਹੇ ਹਾਂ ਤੇ ਨਸ਼ਿਆਂ ਸੰਬੰਧੀ ਜਿਹੜਾ ਕਵਿਤਾ ਰਾਹੀਂ ਜਾਂ ਕੋਈ ਡਰਾਮੇ ਰਾਹੀਂ ਜਿਹੜਾ ਅਸੀਂ ਜਲਦ ਜਿਹੜਾ ਹੈਗਾ ਵਾ ਬੱਚਿਆਂ ਨੂੰ ਇਸ ਗੱਲ ਦੀ ਪ੍ਰੇਰਨਾ ਵੀ ਦੇਵਾਂਗੇ।
ਕੀ ਕਹਿਣਾ ਚਾਹੋਗੇ ਅੱਜ ਜੋ ਮੀਟਿੰਗ ਹੋਈ ਆ ਹਿਊਮਨ ਰਾਈਟਸ ਸੁਰਕਸ਼ਾ ਸੁਸਾਇਟੀ? ਹਾਂਜੀ।
ਹਾਂਜੀ, ਸਾਰਿਆਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ ਤੇ ਸਭ ਤੋਂ ਪਹਿਲਾਂ ਮੈਡਮ SHO ਸਾਹਿਬ ਦਾ ਜੀ ਆਇਆਂ ਨੂੰ। ਮੇਰਾ ਨਾਮ ਲਵਲੀ ਨਾਗੀ ਹੈ, ਮੈਂ ਜ਼ਿਲ੍ਹਾ ਯੂਥ ਪ੍ਰਧਾਨ ਹਾਂ ਜੀ ਹਿਊਮਨ ਰਾਈਟਸ ਸੁਰੱਖਿਆ ਸੁਸਾਇਟੀ ਦਾ। ਇਹ ਜਿਹੜੀ ਸਾਡੀ ਮਹੀਨਾਵਾਰ ਮੀਟਿੰਗ ਹੁੰਦੀ ਸੀ, ਉਹ ਅੱਜ ਇੱਥੇ ਮਹੀਨਾਵਾਰ ਮੀਟਿੰਗ ਆ। ਉਹਦੇ ਵਿੱਚ ਸਪੈਸ਼ਲੀ ਤੌਰ ਤੇ ਅੱਜ SHO ਥਾਣਾ ਧਾਰੀਵਾਲ ਮੈਡਮ ਬਲਜੀਤ ਕੌਰ ਜੀ ਨੂੰ ਇਨਵਾਈਟ ਕੀਤਾ ਗਿਆ ਹੈ। ਇੱਕ ਤੇ ਉਹਨਾਂ ਨੂੰ ਸਨਮਾਨ ਕੀਤਾ ਗਿਆ, ਅਸੀਂ ਤੇ ਉਹਨਾਂ ਦਾ ਸਨਮਾਨ ਕਰਨਾ ਹੀ ਸੀ। ਉਹਨਾਂ ਨੇ ਜਿਹੜਾ ਇੱਥੇ ਆ ਕੇ ਅਸੀਂ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਕਰਦੇ ਕਿ ਉਹਨਾਂ ਨੇ ਸਾਡੀ ਜਿਹੜੀ ਫਾਈਨੈਂਸ਼ੀਅਲੀ ਵੀ ਇੱਥੇ ਮਦਦ ਕੀਤੀ ਤੇ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ। ਤੇ ਕੁਝ ਜਿਹੜੇ ਸ਼ਹਿਰ ਦੇ ਮਸਲੇ ਸੀ, ਜਿਹੜੇ ਕਾਫੀ ਮਸਲੇ ਆ, ਉਹਨਾਂ ਨੂੰ ਮੈਡਮ ਨੂੰ ਦੱਸ ਦਿੱਤੇ ਗਏ ਨੇ। ਮੈਡਮ ਕਹਿੰਦੇ ਕਿ ਜਲਦੀ ਤੋਂ ਜਲਦੀ ਉਸ ਮਸਲਿਆਂ ਬਾਰੇ ਵਿਚਾਰ ਕੀਤਾ ਜਾਏਗਾ, ਉਹਨਾਂ ਨੂੰ ਹੱਲ ਵੀ ਕੀਤਾ ਜਾਏਗਾ। ਬਹੁਤ ਬਹੁਤ ਧੰਨਵਾਦ ਜੀ।